ਖਬਰ ਥੋੜ੍ਹਾ ਜਿਹਾ ਜਦੋਂ ਮੈਂ ਇਹਦਾ ਟਾਈਟਲ ਪੜ੍ਹਿਆ ਤੇ ਹੈਰਾਨ ਜੇ ਕਰਨ ਵਾਲੀ ਸੀ। ਕਹਿੰਦੇ ਕਿ ਪੰਜਾਬ ਦੇ ਵਿੱਚ ਤੇ ਗੈਂਗਸਟਰ ਇਕੱਠੇ ਹੋਣਗੇ, ਉਹ ਵੀ ਥੋੜ੍ਹੇ ਨਹੀਂ, ਪੰਤਾਲੀ ਛਿਆਲੀ ਗੈਂਗਸਟਰ ਇਕੱਠੇ ਹੋਣੇ ਆ। ਇਹ ਕੀ ਕਾਰਨ ਹੈ, ਕਿਹੜੇ ਗੈਂਗਸਟਰ ਇਕੱਠੇ ਕਰਨ ਲੱਗੇ ਆ ਪੁਲਿਸ ਵਾਲੇ?
ਨਹੀਂ ਨਹੀਂ ਸਰ, ਡਰਾਓ ਨਾ ਲੋਕਾਂ ਨੂੰ।
ਜੀ।
ਐਸਾ ਨਹੀਂ ਹੈ ਕਿ ਕੋਈ ਕਾਰਨੀਵਲ ਹੈ, ਕੋਈ ਸੈਮੀਨਾਰ ਇਹਨਾਂ ਦਾ ਜਾਂ ਕਵਿਤਾਵਾਂ ਦੇ ਮੁਕਾਬਲੇ ਹੋਣੇ ਨੇ ਗੈਂਗਸਟਰਾਂ ਦੇ।
ਹੂੰ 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 ਬਿਲਕੁਲ ਬਿਲਕੁਲ, ਮੈਂ ਵੀ ਪੜ੍ਹ ਕੇ ਉਹ ਮੈਨੂੰ ਵੀ ਐਂ ਲੱਗਿਆ ਸੀ ਵੀ ਅਚਾਨਕ, ਫਿਰ ਉਹ ਅੱਗੋਂ ਪੜ੍ਹਿਆ ਤੇ ਸਮਝ ਆਈ ਫਿਰ ਥੋੜ੍ਹੀ।
ਨਹੀਂ, ਕੋਈ ਇਦਾਂ ਨਹੀਂ ਹੈ ਕਿ ਨਹੀਂ ਨਹੀਂ ਕੋਈ ਇਹ ਨਹੀਂ ਹੈ ਕਿ ਉੱਥੇ ਕੋਈ ਜਿਵੇਂ ਪ੍ਰਗਤੀ ਮੈਦਾਨ ਦੇ ਵਿੱਚ ਮੇਲਾ ਹੁੰਦਾ ਹੈ, ਐਸਾ ਕੁਛ ਨਹੀਂ ਹੈ।
ਹੂੰ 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 ਜੀ। ਹੂੰ
ਦੇਖੋ, ਬੇਸਿਕਲੀ ਕੀ ਹੈ ਕਿ ਜਿਹੜੀ ਖਬਰ ਆ ਮੈਂ ਵੀ ਪੜ੍ਹੀ ਆ, ਤੁਸਾਂ ਵੀ ਪੜ੍ਹ ਲਈ ਆ, ਚਲੋ ਆਪਾਂ ਦਰਸ਼ਕਾਂ ਵਾਸਤੇ ਵੀ ਲੈ ਆਈਏ।
ਹੂੰ ਜੀ ਜੀ।
ਹੁਣੇ ਹੁਣੇ ਆਈ ਆ ਖਬਰ ਕਿ Punjab Police ਇੱਕ ਲਿਸਟ ਤਿਆਰ ਕਰਕੇ ਬੈਠੀ ਆ, ਜਿਹਦੇ ਵਿੱਚ ਮਤਲਬ ਕਿ ਸਾਰੀਆਂ ਗੈਂਗਾਂ ਦੇ, ਪਰ ਉਹਦੇ 'ਚ ਲਾਰੈਂਸ ਗੈਂਗ ਦੇ ਜ਼ਿਆਦਾ ਨੇ ਗੈਂਗਸਟਰ ਜਿਹੜੇ ਸੂਚੀਬੱਧ ਕੀਤੇ ਗਏ ਨੇ ਕਿ ਇਹਨਾਂ ਨੂੰ ਜਿਹੜੀਆਂ ਲਾਂਭੇ ਦੀਆਂ ਜੇਲ੍ਹਾਂ ਨੇ ਪੰਜਾਬ ਤੋਂ, ਉੱਥੋਂ ਕਢਾ ਕੇ ਇਹਨਾਂ ਨੂੰ ਪੰਜਾਬ ਦੀਆਂ ਜੇਲ੍ਹਾਂ 'ਚ ਬੰਦ ਕੀਤਾ ਜਾਵੇ।
ਹੂੰ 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 ਜੀ। ਹੂੰ ਹੂੰ
ਉਹਦੇ 'ਚ ਗੁਜਰਾਤ ਵੀ ਆ, ਉਹਦੇ 'ਚ ਉੱਤਰਾਖੰਡ ਵੀ ਆ ਜਾਂਦਾ ਤੇ ਉਹਦੇ 'ਚ ਹਰਿਆਣਾ, ਰਾਜਸਥਾਨ ਤੇ ਫਿਰ ਹੈਗਾ ਹੀ ਆ।
ਜੀ। ਹੂੰ ਹੈਗਾ ਹੀ ਹੈ ਜੀ।
ਇਹ ਕਹਿੰਦੇ ਆ ਕਿ ਜਦੋਂ ਅਸੀਂ ਇਹਨਾਂ ਨੂੰ ਰਿਮਾਂਡ ਤੇ ਲੈ ਕੇ ਆਉਣੇ ਆ ਬਾਹਰਲੀਆਂ ਜੇਲ੍ਹਾਂ ਤੋਂ, ਤੇ ਇਹ ਮੰਨਦੇ ਆ ਕਿ ਉੱਥੇ ਅਸੀਂ ਆਪਦਾ ਨੈਟਵਰਕ ਆਰਾਮ ਨਾਲ ਆਪਰੇਟ ਕਰੀ ਜਾਂਦੇ ਆ।
ਹੂੰ ਹੂੰ
ਹੁਣ ਇਸੇ ਦੇ ਆਧਾਰ ਤੇ ਕਹਿੰਦੇ ਆ ਕਿ ਬਾਹਰੀ ਰਾਜਾਂ ਨਾਲ ਕੋਆਰਡੀਨੇਟ ਕਰਾਂਗੇ, ਤਾਲਮੇਲ ਕਰਾਂਗੇ ਤੇ ਇਹਨਾਂ ਨੂੰ ਭੌਂਕੇ ਇੱਥੇ ਪੰਜਾਬ ਦੀਆਂ ਜੇਲ੍ਹਾਂ 'ਚ ਬੰਦ ਕਰਾਂਗੇ।
ਜੀ। ਹੂੰ
ਪਰ ਗੁਜਰਾਤ ਦਾ ਜਿਹੜਾ ਵਿੱਚ ਜ਼ਿਕਰ ਆਇਆ, ਤਾਂ ਕੀ ਲਾਰੈਂਸ ਨੂੰ ਵੀ ਪੰਜਾਬ 'ਚ ਲਿਆਉਣ ਦਾ ਯਤਨ ਹੋ ਰਿਹਾ?
ਹੂੰ ਜੀ।
ਗੁਜਰਾਤ ਦਾ ਨਾਮ ਹੈ ਨਾ ਜੀ ਖਬਰ ਦੇ ਵਿੱਚ,
ਹੂੰ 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 ਗੁਜਰਾਤ ਦਾ ਨਾਮ ਹੈ ਤੇ ਲਾਰੈਂਸ ਗੁਜਰਾਤ।
ਹੋਰ ਤਾਂ ਗੁਜਰਾਤ ਦੇ ਵਿੱਚ ਮੇਰੇ ਖਿਆਲ ਦੇ ਨਾਲ ਕੋਈ ਵੱਡਾ ਗੈਂਗਸਟਰ ਜਿਹੜਾ ਬੰਦ ਨਹੀਂ।
ਹੂੰ
ਤੇ ਜੇ ਤੁਸੀਂ ਉਹਨੂੰ ਲਿਆਉਣ ਦਾ ਯਤਨ ਕਰੋਗੇ ਲਾਰੈਂਸ ਨੂੰ,
ਹੂੰ
ਤਾਂ ਪਹਿਲੀ ਗੱਲ ਤੇ ਭਾਰਤ ਸਰਕਾਰ ਨੇ ਸ਼ਾਇਦ ਇੱਕ ਇਹਦੇ ਤੇ ਧਾਰਾ ਦਾ ਇਸਤੇਮਾਲ ਕਰਕੇ ਪੁੱਛਗਿੱਛ ਵੀ ਬੰਦ ਕੀਤੀ ਹੋਈ ਹੈ ਕਿ ਜੇ ਪੁੱਛਗਿੱਛ ਕਰਨੀ ਆ ਤਾਂ ਜੇਲ੍ਹ 'ਚ ਹੀ ਕੀਤੀ ਜਾ ਸਕਦੀ ਆ, ਥਾਣੇ ਨਹੀਂ ਲਿਆਂਦਾ ਜਾ ਸਕਦਾ।
ਜੀ।
ਉਹਦਾ ਕਾਰਨ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀਗਾ ਕਿ ਭਾਰਤੀ ਏਜੰਸੀਆਂ ਨੂੰ ਇਹ ਆ ਕਿ ਕੱਲ੍ਹ ਨੂੰ ਕੋਈ ਲਿਆ ਕੇ ਉੱਥੇ ਚਾਰ ਸਿਪਾਹੀ ਜਿਹੜੇ ਆ ਉਹ ਥਾਣੇਦਾਰ ਉੱਥੇ ਉਹਦੇ ਦੁਆਲੇ ਕਰ ਦੇਵੇ ਤੇ ਉਹ ਕੋਈ ਇੰਟਰਨੈਸ਼ਨਲੀ ਕੋਈ ਗੱਲ ਨਿਕਲ ਆਵੇ ਤੇ ਥਾਣੇਦਾਰ ਪ੍ਰੈਸ ਕਾਨਫਰੰਸ ਕਰੀ ਖੜਾ ਹੋਵੇ ਕਿ ਭਾਈ ਆਹ ਦੇਖੋ ਜੀ ਆਹ ਹੋਇਆ।
ਹੂੰ ਹੂੰ ਜੀ। ਬਿਲਕੁਲ। ਹੂੰ ਬਿਲਕੁਲ, ਉਹ ਆਪ ਦੇ ਡਰ ਸਾਰੇ ਜੀ।
ਤਾਂ ਭਾਈ ਮਤਲਬ ਕਿ ਇਹ ਇੱਕ ਹਾਈਪੋਥੈਟੀਕਲ ਗੱਲ ਕਰ ਰਹੇ ਆ, ਕਿਉਂਕਿ ਜਦੋਂ ਘੋਟਾ ਲੱਗਦਾ ਨਾ ਤੁਹਾਡੇ, ਬੰਦਾ ਕਹਿੰਦਾ ਯਾਰ ਛੱਡੋ ਕਿਹੜਾ, ਜਿਹੜੇ ਜਿਹੜੇ ਮੈਂ ਨਹੀਂ ਵੀ ਕੀਤੇ ਉਹ ਵੀ ਪਾ ਦਿਓ, ਦਫਾ ਕਰੋ, ਜਾਨ ਛੱਡੋ।
ਹੂੰ ਹੂੰ ਜੀ ਜੀ ਜੀ। ਹੂੰ
ਤਾਂ ਉਹਦੇ 'ਚ ਮਤਲਬ ਕਿ ਸ਼ਾਇਦ ਮੰਤਵ ਇਹੀ ਰਿਹਾ, ਜਾਂ ਮਤਲਬ ਕਿ ਇਹਨਾਂ ਦਾ ਜਿਹੜਾ ਉਹਦੇ ਵਿੱਚ ਸੋਚਣ ਦਾ ਨਜ਼ਰੀਆ ਸ਼ਾਇਦ ਇਹ।
ਜੀ। ਕਿਉਂਕਿ ਉਹ ਵੀ ਇੰਟਰਨੈਸ਼ਨਲੀ ਸਾਰੇ ਕਿਤੇ ਜੁੜਿਆ ਹੋਇਆ ਨਾ, ਉਹ ਕੋਈ ਛੋਟਾ ਮੋਟਾ ਗੈਂਗਸਟਰ ਤੇ ਹੈ ਜੀ।
ਹਾਂਜੀ, ਇੰਟਰਨੈਸ਼ਨਲ ਮਸਲਾ ਬਣ ਗਿਆ ਨਾ ਕੈਨੇਡਾ ਸਰਕਾਰ ਦੇ ਨਾਲ, ਤੇ ਖਾਸ ਤੌਰ ਤੇ ਜੇ ਤੁਸੀਂ ਦੇਖੋਗੇ ਤਾਂ। ਹੁਣ ਕਹਿਣ ਦਾ ਮਤਲਬ ਇਹ ਹੈ ਕਿ ਜਦ ਤੁਸੀਂ ਜੇ ਇਹ ਯਤਨ ਕਰੋਗੇ ਤਾਂ ਕੀ ਗੱਲ ਹੈ, ਜਿਹੜੀ ਜੇਲ੍ਹ ਵਾਲੀ ਇੰਟਰਵਿਊ ਕਹਿ ਲਓ ਜਾਂ ਥਾਣੇ ਵਾਲੀ ਇੰਟਰਵਿਊ ਆ, ਉਹ ਤੁਹਾਡੇ ਆੜੇ ਨਹੀਂ ਆਏਗੀ ਕਿ ਅੱਗੇ ਵੀ ਭੇਜਿਆ ਸੀ, ਅੱਗੇ ਵੀ ਤਾਂ ਦਿੱਲੀ ਤੋਂ ਕੱਢ ਕੇ ਤੁਸੀਂ ਲਾਰੈਂਸ ਨੂੰ ਲੈ ਕੇ ਆਏ ਸੋ, ਤਾਂ ਦੇਖ ਲਓ ਕਿ ਹੁਣ ਤੁਹਾਨੂੰ ਭੁਗਤਣੀਆਂ ਪੈ ਰਹੀਆਂ ਨੇ।
ਹੂੰ ਹੂੰ ਜੀ। ਆਹੋ ਬਿਲਕੁਲ। ਹੂੰ ਹਾਂ, ਉੱਥੇ ਤੁਸੀਂ ਇੰਟਰਵਿਊਆਂ ਕਰਵਾਤੀਆਂ, ਬਿਲਕੁਲ।
ਤਾਂ ਉਹ ਸ਼ਾਇਦ ਮੇਰੇ ਖਿਆਲ ਦਾ ਬਾਕੀ ਜੇਲ੍ਹਾਂ ਦੀ ਬਦਲੀ ਜਿਹੜੀ ਹੁੰਦੀ ਹੈ ਨਾ, ਪ੍ਰਬੰਧਕੀ ਆਧਾਰ ਤੇ ਹੁੰਦੀ ਹੈ ਸਭ, ਠੀਕ ਹੈ ਜੀ।
ਹੂੰ ਹੂੰ
ਪਰ ਪ੍ਰਬੰਧਕੀ ਆਧਾਰ ਤੇ ਇਹ ਹੁੰਦਾ ਕਿ ਜਿਵੇਂ ਮੰਨ ਲਓ ਗੁਰਦਾਸਪੁਰ ਵਾਲਾ ਕੈਦੀ ਹੈ ਜਿਹੜਾ, ਉਹਨੂੰ ਗੁਰਦਾਸਪੁਰ ਜੇਲ੍ਹ ਨੇ ਭੇਜ ਦਿੱਤਾ, ਫਰੀਦਕੋਟ ਉਹ ਲੈ ਲੈਣਗੇ।
ਹੂੰ
ਪਰ ਜਿਹੜਾ ਕੋਈ ਬਾਹਰੀ ਰਾਜ ਦੇ ਵਿੱਚ ਹੈ ਤਾਂ ਉਹ ਰਾਜ ਨੂੰ ਵੀ ਤਾਂ ਰਜ਼ਾਮੰਦ ਕਰਨਾ ਬੜਾ ਜ਼ਰੂਰੀ ਹੈ ਨਾ।
ਬਿਲਕੁਲ।
ਤੇ ਸਾਰਾ ਲੰਮਾ ਪ੍ਰੋਸੈਸ ਹੁੰਦਾ।
ਹੂੰ
ਇਹ ਐਵੇਂ ਖਬਰ ਜਦੋਂ ਪੇਸ਼ ਕਰਦੇ ਨੇ ਆਪਣੇ ਜਿਹੜੇ ਭਾਈ ਸਾਹਿਬ ਪੱਤਰਕਾਰ ਹੁੰਦੇ ਆ ਸਾਡੇ ਸਾਥੀ, ਉਹ ਫਿਰ ਇਦਾਂ ਕਹਿੰਦੇ ਕਿ ਤੱਤ ਫਟ ਜਿੱਦਾਂ ਵੀ ਮਤਲਬ ਕਿ ਖਬਰ ਪੜ੍ਹਨ ਵਾਲੇ ਨੂੰ ਇਦਾਂ ਲੱਗਦਾ ਕਿ ਸ਼ਾਇਦ ਹੋ ਜਾਏਗਾ, ਪਰ ਇਹ ਲੰਮਾ ਚੌੜਾ ਪ੍ਰੋਸੈਸ ਹੁੰਦਾ ਸਰ।
ਜੀ, ਹੂੰ ਹੋ ਜਾਏਗਾ, ਬਿਲਕੁਲ। ਹੂੰ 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 ਚਲੋ ਇੰਤਜ਼ਾਰ ਕਰੀਏ ਫਿਰ, ਪੂਰੀ ਜਾਣਕਾਰੀ ਵਾਸਤੇ ਇੰਤਜ਼ਾਰ ਕਰੀਏ।
ਹਾਂਜੀ ਹਾਂਜੀ।
ਮਿੱਤਰ ਪਰਫੈਕਟ ਵਰਕਆਊਟ ਇਹ ਕਹਿ ਰਹੇ ਕਿ ਬਾਹਰ ਬੈਠੇ ਜਿਹੜੇ ਉਹ ਜਿੰਮ ਵਾਲਿਆਂ ਨੂੰ ਟਾਰਗੇਟ ਕਰ ਰਹੇ ਨੇ, ਔਰ ਕੁਲਦੀਪ ਜੀ ਕਹਿ ਰਹੇ ਨੇ ਕਿ ਲਾਰੈਂਸ ਤਾਂ ਹੋਸਟਲ ਵਿੱਚ ਰਹਿ ਰਿਹਾ ਜੇਲ੍ਹ ਦੇ। ਖੈਰ ਇਹ ਇੱਕ ਵੱਖਰਾ ਵਿਸ਼ਾ ਹੈ ਜੀ, ਇਸ ਤੇ ਤਾਂ ਕਾਲ।
ਨਹੀਂ, ਗੱਲ ਤਾਂ ਦੇਖੋ, ਜਿਸ ਵੀ ਜੇਲ੍ਹ ਦੇ ਵਿੱਚ ਕੋਈ ਕੈਦੀ ਆ ਤਾਂ ਉਹ ਉਸ ਸੂਬੇ ਦਾ ਕਹਿ ਲਓ ਕਿ ਲਾਅ ਐਂਡ ਆਰਡਰ ਦਾ ਮਸਲਾ ਹੈ, ਉਹਦੇ ਪ੍ਰਬੰਧਾਂ ਦਾ ਮਸਲਾ ਹੈ ਕਿ ਉਹਦਾ ਜੇਲ੍ਹ ਪ੍ਰਸ਼ਾਸਨ ਕਿਸ ਤਰ੍ਹਾਂ ਕੰਮ ਕਰਦਾ ਹੈ, ਠੀਕ ਹੈ ਨਾ ਜੀ।
ਹੂੰ ਹੂੰ ਜੀ, ਹੂੰ ਹੂੰ
ਤਾਂ ਕੋਈ ਵੀ ਕੈਦੀ ਹੈ ਜਿਹੜਾ, ਉਹਦੇ ਜਿਹੜੇ ਅਧਿਕਾਰ ਹੈ ਉਹਨਾਂ ਦੀ ਰਾਖੀ ਕਰਨ ਦਾ, ਉਹਨੂੰ ਮਹਿਫੂਜ਼ ਰੱਖਣ ਦਾ ਤੇ ਉਹਨੂੰ ਪਾਬੰਦ ਰੱਖਣ ਦਾ ਸਾਰਾ ਜ਼ਿੰਮਾ ਸੰਬੰਧਿਤ ਸਰਕਾਰ ਤੇ ਹੁੰਦਾ ਹੈ।
ਜੀ, ਹੂੰ ਜੇਲ੍ਹ ਪ੍ਰਸ਼ਾਸਨ ਦਾ। ਜੀ ਜੀ।
ਤੇ ਜੇ ਸੰਬੰਧਿਤ ਸਰਕਾਰ ਉਹਦੇ ਵਿੱਚ ਫੇਲ ਸਾਬਤ ਹੋ ਰਹੀ ਹੈ ਤਾਂ ਡੈਫੀਨਿਟਲੀ ਉਹਨੂੰ ਜਵਾਬਦੇਹ ਹੋਣਾ ਪਏਗਾ।
ਹੂੰ
ਪਰ ਪੰਜਾਬ ਦੀਆਂ ਜੇਲ੍ਹਾਂ ਦੇਖੋ, ਮੈਨੂੰ ਜੇਲ੍ਹ 'ਚ ਜਾਣ ਦਾ ਕਹਿ ਲਓ ਪਿਛਲੇ ਦਿਨੀ ਮੌਕਾ ਮਿਲਿਆ,
ਜੀ। ਹੂੰ
ਪਟਿਆਲਾ ਗਏ ਸੀ ਅਸੀਂ ਸਾਹਿਬ। ਸਰ ਹੁਣ ਸਖਤੀ ਬਹੁਤ ਆ।
ਹੂੰ
ਅਸੀਂ ਕਿਸੇ ਦੀ ਮੁਲਾਕਾਤ ਕਰਨੀ ਸੀ ਕਿ ਮੇਰੇ ਰਿਸ਼ਤੇਦਾਰ ਨੇ, ਤਾਂ ਅਸੀਂ ਪਟਿਆਲੇ ਸੀ, ਉਹ ਬਾਹਰੋਂ ਕਿਤੇ ਮੁੰਡਾ ਆਇਆ ਸੀ ਕੋਈ ਕਿਸੇ ਮਾਮਲੇ 'ਚ ਅੰਦਰ ਸੀਗਾ, ਘਰੇਲੂ ਰੌਲਾ ਸੀਗਾ।
ਜੀ, ਹੂੰ
ਤਾਂ ਉਹ ਅਸੀਂ ਜਦੋਂ ਗਏ ਤਾਂ ਉੱਥੇ ਨਾਮ ਲਿਖਾਉਣੇ ਪੈਂਦੇ ਨੇ ਜੀ, ਅੰਦਰੋਂ ਨਾਮ ਆਉਂਦੇ ਨੇ ਜੀ ਮੁਲਾਕਾਤ ਵਾਸਤੇ।
ਹੂੰ ਹੂੰ ਜੀ।
ਪੈਸੇ ਜਿਹੜੇ ਆ ਹੁਣ ਉਹ ਟੋਕਨ ਰੂਪ 'ਚ ਨਹੀਂ ਜਾਂਦੇ ਜੀ। ਮਤਲਬ ਕਿ ਉੱਥੇ ਮੈਂ ਜਦੋਂ ਪੁੱਛਿਆ ਕਿ ਉਹ ਕਹਿੰਦੇ ਸਰ ਬਹੁਤ ਬੁਰਾ ਹਾਲ ਹੈ ਇਸ ਵੇਲੇ, ਤੁਹਾਡੇ ਵੇਲੇ ਦੀਆਂ ਗੱਲਾਂ ਗਈਆਂ, ਮਤਲਬ ਕਿ ਦੋ ਤਿੰਨ ਘੰਟੇ ਹੀ ਮਸਾਂ ਖੋਲ੍ਹਦੇ ਆ ਬੰਦੀ ਨੂੰ, ਠੀਕ ਹੈ ਜੀ।
ਹੂੰ ਜੀ, ਹੂੰ
ਫਰੀਦਕੋਟ ਜੇਲ੍ਹ ਦੇ ਵਿੱਚੋਂ ਇੱਕ ਮੈਨੂੰ ਕੈਦੀ ਮਿਲਿਆ ਜਿਹੜਾ ਰਿਹਾ ਹੋ ਕੇ ਆਇਆ, ਉਹਨਾਂ ਆਖਿਆ ਜੀ ਹੁਣ ਬਹੁਤ ਸਖਤੀ ਆ, ਚੱਪਲੀ ਪੂਰੀ ਵਾਹੁੰਦੇ ਆ ਜੇ ਕੋਈ ਬੰਦਾ ਗਲਤੀ ਕਰਦਾ ਹੈ ਜੀ, ਤਾਂ ਮਤਲਬ ਕਿ ਪੂਰਾ ਕੰਮ ਟਾਈਟ ਹੈ ਜੀ।
ਹੂੰ ਜੀ, ਕਿਉਂਕਿ ਇਹਨਾਂ ਦੀ ਵੀ ਖਿੱਚੋਤਾਣ ਬਹੁਤ ਜ਼ਿਆਦਾ ਹੋਈ ਨਾ ਫਿਰ।
ਸਿਰਫ ਗਿਆਰਾਂ ਵਜੇ ਬੰਦੀ ਕਰਦੇ ਤੇ ਖੋਲ੍ਹਦੇ ਵੀ ਅੱਠ ਵਜੇ, ਕੁਛ ਐਸਾ ਮੈਂ ਸੁਣਿਆ ਹੈ ਜੀ। ਹੁਣ ਮੈਂ ਅੰਦਰ ਤਾਂ ਜੇਲ੍ਹ ਦੇ ਵਿੱਚ ਤਾਂ ਜਾ ਕੇ ਨਹੀਂ ਦੇਖਿਆ ਬਈ ਸਖਤੀ ਬਹੁਤ ਹੈ, ਪਰ ਬਾਵਜੂਦ ਇਸ ਦੇ ਪੰਜਾਬ ਦੀਆਂ ਜੇਲ੍ਹਾਂ 'ਚੋਂ ਵੀ ਇਹ ਖਬਰਾਂ ਆਉਂਦੀਆਂ ਰਹਿੰਦੀਆਂ ਕਿ ਨੈਟਵਰਕ ਆਪਰੇਟ ਕੀਤੇ ਜਾ ਰਹੇ, ਚਾਹੇ ਉਹ ਤਸਕਰੀ ਨਾਲ ਜੁੜਿਆ ਹੋਵੇ ਮਸਲਾ ਤੇ ਚਾਹੇ ਜੋ ਰੰਗਦਾਰੀ ਵਾਲਾ ਕੰਮ ਚੱਲਦਾ ਇਹਦੇ ਨਾਲ ਵੀ।
ਹੂੰ ਜੀ ਜੀ ਜੀ। ਹੂੰ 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 ਜੀ ਜੀ ਜੀ। ਖੈਰ ਇਹ ਇਹ ਵੀ ਇੱਕ ਵੱਖਰਾ ਹੀ ਮਾਹੌਲ ਹੈ ਮਿੰਟੂ ਜੀ ਵੇਖਣ ਨੂੰ, ਜਿਹੜਾ ਨਵਾਂ ਨਵਾਂ ਮਿਲਦਾ, ਪਰ ਕਿਉਂਕਿ ਪੁਲਿਸ 'ਤੇ ਵੀ ਬੜੀ ਸਖਤੀ ਹੋਈ ਨਾ ਪਿਛਲੇ ਟਾਈਮ ਤੋਂ, ਪੁਲਿਸ ਨੇ ਵੀ ਬੜਾ ਕੁਝ ਵੇਖਿਆ, ਫੇਸ ਕੀਤਾ, ਸ਼ਾਇਦ ਉਹਦਾ ਹੀ ਕਾਰਨ ਇਹ ਹੋ ਸਕਦਾ ਕਿ ਉਹ ਵੀ ਥੋੜ੍ਹੇ ਸਖਤ ਨੇ। ਅਤੇ ਇੱਕ ਖਬਰ ਆਪਾਂ ਹੋਰ ਦੋਸਤਾਂ ਦੇ ਨਾਲ ਸਾਂਝੀ ਕਰੀਏ ਮਿੰਟੂ ਜੀ, ਇਹ ਖਬਰ ਵੀ ਥੋੜ੍ਹੀ ਹੈ ਹੀ ਵੱਖਰੇ ਤਰ੍ਹਾਂ ਦੀ। ਇੱਕ ਤਹਿਸੀਲਦਾਰ ਦੀ ਖਬਰ ਹੈ, ਕਹਿੰਦੇ ਤਹਿਸੀਲਦਾਰ 'ਤੇ ਫਲਾਈ ਫਲਾਈ ਬੜਾ ਕਰਦਾ, ਕਹਿੰਦੇ ਚਾਰ ਮਿੰਟਾਂ 'ਚ ਹਾਂ ਚਾਰ ਮਿੰਟਾਂ 'ਚ ਪੰਤਾਲੀ ਕਿਲੋਮੀਟਰ, ਉਹ ਵੀ ਖਬਰ ਲਾਈ ਉਸ ਤਰੀਕੇ ਨਾਲ ਹੈ।
ਆ ਦੋ ਤਿੰਨ ਦਿਨ ਪਹਿਲਾਂ ਦੀ ਹੈ ਜੀ, ਮੈਂ ਕਰਕੇ ਫਲਾਈ ਆਵਾਂ ਆਉਂਦੇ ਆ ਜੀ।
ਪਰ ਜੇ ਇਹਦਾ ਦੂਜਾ ਪੱਖ ਵੇਖੀਏ ਤਾਂ ਕਹਿੰਦੇ ਊਂ ਆਪਾਂ ਰਜਿਸਟਰੀ ਕਰਾਉਣੀ ਹੋਵੇ ਨਾ ਤੇ ਚਾਰ ਚਾਰ ਘੰਟੇ ਬਾਹਰ ਖੜ੍ਹਨਾ ਪੈਂਦਾ, ਤਹਿਸੀਲਦਾਰ ਹੁਣ ਆਇਆ ਜੀ, ਹੁਣ ਆਇਆ ਜੀ, ਅਜੇ ਚਾਹ ਪੀਂਦੇ ਆ ਜੀ, ਅਜੇ ਉਹ ਕਰਦੇ ਆ, ਅਤੇ ਉੱਥੇ ਕਹਿੰਦੇ ਛੇ ਸੱਤ ਰਜਿਸਟਰੀਆਂ ਮਿੰਟਾਂ ਸਕਿੰਟਾਂ 'ਚ ਹੀ ਕਰਤੀਆਂ।
ਹਾਂਜੀ, ਮੈਂ ਵੀ ਉਹ ਖਬਰ ਪੜ੍ਹੀ, ਦੋ ਕੁ ਦਿਨ ਪਹਿਲਾਂ ਦੀ ਖਬਰ ਹੈ ਜਿਹੜੀ ਕਿ ਸ਼ਾਇਦ ਲੁਧਿਆਣੇ ਤੋਂ, ਕਿਹੜਾ ਕਸਬਾ ਸੀਗਾ, ਜਗਰਾਉਂ।
ਹੂੰ। ਜਗਰਾਉਂ ਸਾਈਡ ਆਉਂਦੇ ਉਹ ਜੀ।
ਹਾਂਜੀ, ਵੀ ਉਹ ਕਹਿੰਦੇ ਵੀ ਅੱਧਾ ਘੰਟਾ ਤੇ ਲੱਗਦਾ ਹੀ ਆ ਘੱਟੋ ਘੱਟ, ਤੇ ਕਈ ਵਾਰ ਚਾਲੀ ਮਿੰਟ ਵੀ ਲੱਗ ਜਾਂਦੇ ਆ।
ਹੂੰ ਹੂੰ। ਜੀ।
ਤੇ ਚਾਰ ਮਿੰਟ ਦੇ ਅੰਤਰਾਲ ਤੇ, ਚਾਰ ਮਿੰਟ ਦੇ ਫਰਕ ਤੇ ਦੋ ਵੱਖੋ ਵੱਖਰੀਆਂ ਰਜਿਸਟਰੀਆਂ ਜਿਹੜੀਆਂ ਤਹਿਸੀਲਦਾਰ ਸਾਹਿਬ ਨੇ ਕਰ ਦਿੱਤੀਆਂ ਤੇ ਉਹ ਹੁਣ ਉਹਨਾਂ ਤੇ ਕਾਰਵਾਈ ਹੋ ਜਾਏਗੀ, ਘੱਟੋ ਘੱਟ ਜਵਾਬ ਤੇ ਦੇਣਾ ਪਵੇਗਾ।
ਦਰਜ ਹੋਈਆਂ ਜੀ। ਹੂੰ।
ਇਹਦਾ ਮਤਲਬ ਕਿ ਇੱਕ ਰਜਿਸਟਰੀ ਉਹਨਾਂ ਨੇ ਉੱਥੇ ਸ਼ਾਇਦ ਬੈਠੇ ਹੀ ਕਰਤੀ ਆ।
ਬਿਲਕੁਲ। ਹੂੰ।
ਹੁਣ ਇਹਨਾਂ ਨੇ ਨਾ ਕੈਮਰੇ ਵਗੈਰਾ ਜਿਹੜੇ ਆ ਉਹ ਚਾਲੂ ਕੀਤੇ ਆ ਵੀ ਬਾਹਰ ਵੇਟਿੰਗ 'ਚ ਬੈਠੇ ਲੋਕ ਹੈ, ਇੱਕ ਕੈਮਰਾ ਉੱਥੇ ਲਾਓ, ਇੱਕ ਜਿੱਥੇ ਉਹ ਰਜਿਸਟਰੀ ਰਜਿਸਟਰਾਰ ਵਗੈਰਾ ਬੈਠਦੇ ਆ ਵੀ ਉੱਥੇ, ਤੇ ਇੱਕ ਤਹਿਸੀਲਦਾਰ ਤੇ ਵੀ ਲੱਗੇਗਾ ਸ਼ਾਇਦ ਇੱਦਾਂ।
ਜੀ। ਹੂੰ। ਜੀ। ਹੂੰ। ਉਹ ਉਹ ਮਿੰਟੂ ਜੀ, ਉਹ ਵੀ ਹੁੰਦਾ ਸ਼ਾਇਦ ਵੀ ਜਿਵੇਂ ਜਦੋਂ ਰਜਿਸਟਰੀ ਹੁੰਦੀ, ਫੋਟੋ ਖਿੱਚੀ ਜਾਂਦੀ, ਤਾਂ ਉਹ ਵੀ ਤਾਂ ਟਾਈਮ ਉਹਦੇ 'ਤੇ ਆਉਂਦਾ।
ਨਹੀਂ, ਉਹ ਦੇਖਣਗੇ ਕਿ ਕੋਈ ਟਾਈਮ ਤੇ ਅਫਸਰ ਨਹੀਂ ਬੋਲ ਰਿਹਾ ਜਾਂ ਵੇਟਿੰਗ ਜਿਹੜੀ ਹੈ ਉਹ ਬਹੁਤ ਜ਼ਿਆਦਾ ਹੋ ਰਹੀ ਹੈ, ਸਾਰੀਆਂ ਚੀਜ਼ਾਂ ਨੋਟ ਕੀਤੀਆਂ ਜਾਣਗੀਆਂ।
ਹੂੰ। ਜੀ। ਹੂੰ।
ਬਿਲਕੁਲ ਇਸ ਤਹਿਸੀਲਦਾਰ ਸਾਹਿਬ ਦੀ ਜਿਹੜੀ ਇਹ ਰਫਤਾਰ ਆ, ਜਿਵੇਂ ਗੱਭਰੂ ਦੀ ਰਫਤਾਰ ਚੈੱਕ ਕਰ ਚੈੱਕ ਕਰ, ਉਹ ਚੈੱਕ ਕੀਤੀ ਜਾ ਰਹੀ ਆ ਕਿ ਇੰਨੀ ਰਫਤਾਰ ਕਿਵੇਂ ਗਜ਼ਬ ਦੀ ਹੋ ਸਕਦੀ ਹੈ।
ਹੂੰ। ਬਿਲਕੁਲ। ਹੂੰ।
ਪਰ ਇੱਕ ਚੀਜ਼ ਮੈਂ ਤੁਹਾਨੂੰ ਦੱਸ ਦੇਵਾਂ ਜਨਾਬ ਕਿ ਇਹ ਇੱਕ ਪੱਖ ਹੁੰਦਾ ਖਬਰਾਂ ਦਾ,
ਹੂੰ।
ਕੰਮ ਪੈਂਦਾ ਰਹਿੰਦਾ। ਹੁਣ ਤਹਿਸੀਲੇ ਮੇਰੇ ਮਿੱਤਰ ਦਾ ਕੋਈ ਕੰਮ ਸੀਗਾ
ਜੀ।
ਤਾਂ ਮੈਂ ਆਪਣੇ ਮਲੋਟ ਵਾਲੇ ਜਿਹੜੇ ਤਹਿਸੀਲਦਾਰ ਸਾਹਿਬ ਆ ਇਹਨਾਂ ਦੇ ਨਾਲ ਰਾਬਤਾ ਕੀਤਾ, ਕਿਉਂਕਿ ਉਹਨਾਂ ਨੂੰ ਸਮੱਸਿਆ ਆ ਰਹੀ ਸੀ।
ਹੂੰ।
ਤਾਂ ਤਹਿਸੀਲਦਾਰ ਸਾਹਿਬ ਦੀ ਆਪਣੀ ਸਮੱਸਿਆ ਕਿ ਉਹਨਾਂ ਕੋਲ ਮੁਕਤਸਰ ਦਾ ਵੀ ਚਾਰਜ।
ਹੂੰ।